Nabha ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਅਤੇ ਆਪ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮੇਘ ਚੰਦ ਸ਼ੇਰ ਮਾਜਰਾ ਦੇ ਵੱਲੋਂ ਨਵ ਨਿਯੁਕਤ 21 ਬਲਾਕ ਇੰਚਾਰਜਾਂ ਦਾ ਮੂੰਹ ਮਿੱਠਾ ਕਰਵਾ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਵਲੰਟੀਅਰਾਂ ਨੂੰ ਅਹੁਦੇ ਦੇ ਕੇ ਨਿਵਾਜਿਆ ਗਿਆ। ਬੀਤੇ ਦਿਨੀ ਬੀਜੇਪੀ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਡਾਕਟਰ ਰਾਜਕੁਮਾਰ ਵੇਰਕਾ ਅਤੇ ਬਲਬੀਰ ਸਿੰਘ ਸਿੱਧੂ ਤੇ ਤੰਜ ਕੱਸਦਿਆਂ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਇਹ ਲੋਕ ਮਤਲਬੀ ਨੇ। ਪਹਿਲਾਂ ਇਹਨਾਂ ਨੇ ਕਾਂਗਰਸ ਦੇ ਵਿੱਚ ਮੰਤਰੀਆਂ ਦੇ ਅਹੁਦੇ ਤੇ ਰਹੇ ਤੇ ਜਦੋਂ ਬੀਜੇਪੀ ਦੇ ਵਿੱਚ ਕੁਝ ਨਹੀਂ ਬਣਿਆ ਤੇ ਫਿਰ ਦੁਬਾਰਾ ਕਾਂਗਰਸ ਦੇ ਵਿੱਚ ਆਏ। ਇਹਨਾਂ ਦਾ ਕੋਈ ਆਪਣਾ ਸਟੈਂਡ ਨਹੀਂ ਹੈ। ਵਿਧਾਇਕ ਦੇਵ ਮਾਨ ਦੇ ਵੱਲੋਂ ਐਡਵਾਂਸ ਦੇ ਵਿੱਚ ਪੰਜਾਬ ਦੇ ਸੀਐਮ ਮਾਨ ਭਗਵੰਤ ਮਾਨ ਨੂੰ ਜਨਮ ਦਿਨ ਦੀ ਵਧਾਈ ਵੀ ਦਿੱਤੀ ਗਈ ਹੈ।
ਜਿਵੇਂ ਮੇਰੇ ਤੋਂ ਪਹਿਲਾਂ ਮੇਘ ਚੰਦ ਜੀ ਸ਼ੇਰ ਮਾਜਰਾ, ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਪਟਿਆਲਾ ਦਿਹਾਤੀ, ਇਹਨਾਂ ਨੇ ਦੱਸਿਆ ਕਿ ਪਹਿਲਾਂ 4 ਬਲਾਕ ਇੰਚਾਰਜ ਹੁੰਦੇ ਸੀ vidhan sabha ਦੇ, ਹੁਣ ਅਸੀਂ ਵਧਾ ਕੇ ਜਿਹੜੇ ਆ ਜੀ, ਜਿਵੇਂ ਹੁਣ nabha vidhan sabha ਦੀ ਅਗਰ ਮੈਂ ਗੱਲ ਕਰਾਂ ਤਾਂ 21 ਬਲਾਕ ਇੰਚਾਰਜ ਜਿਹੜੇ ਆ ਲਾਏ ਗਏ ਆ। ਔਰ ਇਹਦੇ ਵਿੱਚ ਸਾਡੇ ਜਿਹੜੇ ਪੁਰਾਣੇ ਸਾਥੀ ਨੇ, ਜਿਨ੍ਹਾਂ ਦਾ ਬਹੁਤ ਵਧੀਆ ਕੰਮਕਾਰ, ਜਿਨ੍ਹਾਂ ਨੇ ਪਹਿਲਾਂ ਵੀ ਬਹੁਤ ਪਾਰਟੀ ਲਈ ਕੰਮ ਕੀਤਾ, ਔਰ ਉਹ ਸਾਥੀ ਜਿਨ੍ਹਾਂ ਨੇ 2014 ਦੀ ਇਲੈਕਸ਼ਨ ਦੇ ਵਿੱਚ, 2017 ਦੀ ਇਲੈਕਸ਼ਨ ਦੇ ਵਿੱਚ, 2019 ਦੀ ਇਲੈਕਸ਼ਨ ਦੇ ਵਿੱਚ, 2022 ਦੀ ਇਲੈਕਸ਼ਨ ਦੇ ਵਿੱਚ ਕੰਮ ਕੀਤਾ, ਅਤੇ ਉਹ ਪੁਰਾਣੇ ਸਾਥੀਆਂ ਨੂੰ ਮੌਕਾ ਦਿੱਤਾ, ਕਿਉਂਕਿ ਬੇਸ ਆ ਸਾਡਾ ਆਮ ਆਦਮੀ ਪਾਰਟੀ ਦਾ। ਸੋ ਅੱਜ 21 ਬਲਾਕ ਇੰਚਾਰਜ ਜਿਹੜੇ ਆ ਉਹਨਾਂ ਨੇ ਜਿਹੜਾ ਜੀ ਅੱਜ ਆਮ ਆਦਮੀ ਪਾਰਟੀ ਦਾ ਅਹੁਦਾ ਸੰਭਾਲਿਆ ਔਰ ਸਾਰਿਆਂ ਦੇ ਹਾਰ ਪਾਏ ਨੇ, ਉਹਨਾਂ ਦਾ ਮੂੰਹ ਮਿੱਠਾ ਕਰਵਾਇਆ। ਔਰ ਉਮੀਦ ਕਰਦੇ ਹਾਂ ਕਿ ਜਿੰਨੇ ਬਲਾਕ ਇੰਚਾਰਜ ਨੇ ਸਾਰੇ ਇਮਾਨਦਾਰੀ ਨਾਲ, ਅੱਛੇ ਤਰੀਕੇ ਨਾਲ ਦਿਨ ਰਾਤ ਪਾਰਟੀ ਲਈ ਕੰਮ ਕਰਨਗੇ। ਔਰ ਆਉਣ ਵਾਲੀਆਂ ਇਲੈਕਸ਼ਨਾਂ, ਚਾਹੇ ਉਹ ਸਰਪੰਚੀ ਹੋਵੇ, ਚਾਹੇ ਉਹ ਬਲਾਕ ਸੰਮਤੀ ਹੋਵੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਹੋਵੇ, ਚਾਹੇ ਉਹ ਲੋਕ ਸਭਾ ਹੋਵੇ, ਔਰ ਚਾਹੇ ਇਸ ਤੋਂ ਇਲਾਵਾ ਹਰਿਆਣੇ ਦੀ ਇਲੈਕਸ਼ਨ ਹੋਵੇ ਜਾਂ ਐਮਪੀ ਦੀ ਇਲੈਕਸ਼ਨ ਹੋਵੇ, ਛੱਤੀਸਗੜ੍ਹ ਦੀ ਇਲੈਕਸ਼ਨ ਹੋਵੇ, ਜਿੱਥੇ ਵੀ ਪੂਰੇ ਇੰਡੀਆ ਦੇ ਵਿੱਚ ਆਮ ਪਾਰਟੀ ਦੀ ਹਾਈ ਕਮਾਂਡ ਸਾਡੀ ਡਿਊਟੀ ਲਾਏਗੀ, ਜਿਵੇਂ ਮੇਰੀ ਡਿਊਟੀ ਛੱਤੀਸਗੜ੍ਹ ਦੇ ਵਿੱਚ ਲੱਗੀ ਹੋਈ ਹੈ, ਤਾਂ ਸਾਰੇ ਅਸੀਂ ਵੱਧ ਚੜ੍ਹ ਕੇ ਯੋਗਦਾਨ ਕਰਾਂਗੇ ਔਰ ਅਸੀਂ ਦਿਨ ਰਾਤ ਇੱਕ ਕਰਾਂਗੇ ਪਾਰਟੀ ਲਈ। ਔਰ ਉਮੀਦ ਕਰਦੇ ਹਾਂ ਕਿ ਮਿਹਨਤ ਨੂੰ ਫਲ ਪਏਗਾ। ਜਿਵੇਂ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ ਤਾਂ ਆਮ ਪਾਰਟੀ ਪੂਰੇ ਦੇਸ਼ ਦੇ ਵਿੱਚ ਵੀ ਅੱਗੇ ਵਧੇਗੀ।
ਬੀਜੇਪੀ ਆਪਦੇ ਆਪ ਨੂੰ ਮਜ਼ਬੂਤ ਸਮਝਦੀ, ਜੋ ਡਾਕਟਰ ਵੇਰਕਾ ਹੋ ਗਿਆ, ਹੋਰ ਕਾਂਗਰਸੀ ਆਏ ਨੇ ਇੱਧਰ ਕਾਂਗਰਸ 'ਚ ਦੁਬਾਰਾ ਜੁਆਇਨ ਕਰਕੇ, ਕੀ ਲੱਗਦਾ ਤੁਹਾਨੂੰ ਕਿਉਂ ਕਿਉਂ ਮਜਬੂਰੀ ਆਊ?
ਦੇਖੋ, ਬੇਸਿਕਲੀ ਮੇਰਾ ਤਾਂ ਇਹ ਮੰਨਣਾ ਹੈ ਕਿ ਜਿਹੜੇ ਪੁਰਾਣੇ ਪੋਲੀਟੀਸ਼ਨ ਨੇ, ਚਾਹੇ ਡਾਕਟਰ ਰਾਜਕੁਮਾਰ ਵੇਰਕਾ ਦੀ ਗੱਲ ਕਰ ਲਓ ਜਾਂ ਡਾਕਟਰ ਬਲਵੀਰ ਸਿੱਧੂ ਸਾਹਿਬ ਦੀ ਗੱਲ ਕਰ ਲਓ, ਜਿੰਨੇ ਵੀ ਨੇ ਇਹ ਪੁਰਾਣੇ, ਇਹ ਬੜੇ ਮਤਲਬੀ ਲੋਕ ਨੇ ਜੀ। ਇਹਨਾਂ ਨੇ ਸਿਰਫ ਆਪਣੇ ਮਤਲਬ ਦੀ ਰਾਜਨੀਤੀ ਦੇਖਣੀ ਹੈ ਕਿ ਮੈਨੂੰ ਕਿੱਥੇ ਫਾਇਦਾ ਹੁੰਦਾ, ਉੱਧਰ ਨੂੰ ਹੀ ਚੱਲ ਪੈਂਦੇ ਆ ਜੀ। ਪਹਿਲਾਂ ਕਾਂਗਰਸ 'ਚ ਰਹੇ, ਕਾਂਗਰਸ ਨੇ MLA ਬਣਾਇਆ, ਮਿਨਿਸਟਰ ਬਣਾਇਆ, ਉਹ ਸਾਰਾ ਕੁਝ ਭੁੱਲ ਕੇ ਸਾਰਾ ਉੱਧਰ ਨੂੰ ਚੱਲ ਪਏ। ਹੁਣ ਦੇਖਿਆ ਵੀ ਉੱਧਰ ਕੁਛ ਨਹੀਂ ਬਣਿਆ, ਫਿਰ ਇੱਧਰ ਨੂੰ ਆ ਗਏ। ਸੋ ਇਹਨਾਂ ਦਾ ਕੋਈ ਜਿਹੜਾ ਨਾ ਜੀ ਇੱਕ ਸਟੈਂਡ ਨਹੀਂ ਹੈਗਾ। ਇਨਸਾਨ ਦਾ ਇੱਕ ਸਟੈਂਡ ਹੋਣਾ ਚਾਹੀਦਾ ਔਰ ਜਿੱਥੇ ਤੁਸੀਂ ਖੜ੍ਹ ਗਏ ਉੱਥੇ ਖੜ੍ਹਨਾ ਚਾਹੀਦਾ। ਅਤੇ ਬਾਕੀ ਗੱਲ ਰਹੀ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ, ਕੰਮ ਕਰ ਰਹੇ ਆ 1.5 ਸਾਲਾਂ ਦੇ ਵਿੱਚ, ਚਾਹੇ ਉਹ 37,000 ਨੌਕਰੀਆਂ ਦੇਣ ਦਾ ਕੰਮ ਹੈ, ਚਾਹੇ ਉਹ ਪਿਛਲੇ ਜੁਲਾਈ ਤੋਂ ਹਰੇਕ ਨੂੰ ਬਿਜਲੀ ਮੁਫਤ ਦੇਣ ਦੀ ਗੱਲ ਹੈ, ਚਾਹੇ ਉਹ ਆਮ ਆਦਮੀ ਕਲੀਨਿਕ ਜਿਹੜੇ ਆ ਉਹਨਾਂ ਦੀ ਗੱਲ ਹੈ, ਚਾਹੇ ਉਹ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਆ, ਚਾਹੇ ਉਹ ਸਕੂਲ ਐਮੀਨੈਂਸ ਜਿਹੜੇ ਬਣ ਰਹੇ ਉਹਦੀ ਗੱਲ ਆ, ਚਾਹੇ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਆ, ਚਾਹੇ ਪੰਜਾਬ ਦੇ ਵਿੱਚ ਆਬੋ ਹਵਾ ਵਾਤਾਵਰਨ ਦੇ ਉੱਪਰ ਜਿਵੇਂ ਪੰਜਾਬ ਸਰਕਾਰ ਜਿਵੇਂ ਨਾਨਕ ਬਗੀਚੀ ਲਾ ਕੇ ਪੰਜਾਬ ਦੇ ਵਾਤਾਵਰਨ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਐਸੇ ਕੰਮ ਨੇ ਜਿਹੜੇ ਕਿ ਪਹਿਲਾਂ ਕਦੇ ਹੋਏ ਨਹੀਂ, ਪਿਛਲੀਆਂ ਸਰਕਾਰਾਂ ਨੇ ਕਦੇ ਧਿਆਨ ਹੀ ਨਹੀਂ ਦਿੱਤਾ। ਉਹ ਸਭ ਤੋਂ ਵੱਡਾ ਮਾਣ ਸਤਿਕਾਰ ਜਿਹੜਾ ਹੈਗਾ ਉਹ ਪੰਜਾਬ ਦੇ ਲੋਕਾਂ ਨੂੰ ਆਪਣੇ ਆਪ ਦੇ ਵਿੱਚ ਇਹ ਮਹਿਸੂਸ ਹੋ ਰਿਹਾ ਕਿ ਅਸੀਂ ਬਿਲਕੁਲ ਸਹੀ ਜਗ੍ਹਾ ਵੋਟ ਪਾਈ ਸੀ ਔਰ ਲੋਕ ਜਿਹੜੇ ਆ ਆਪਣੇ ਆਪ ਨੂੰ ਸਨਮਾਨਿਆ ਮਹਿਸੂਸ ਕਰ ਰਹੇ ਆ ਕਿ ਵਾਕਈ ਅਸੀਂ ਜਿਹੜਾ ਫੈਸਲਾ ਕੀਤਾ ਸੀ ਉਹ ਸਹੀ ਹੈ ਔਰ ਸਰਕਾਰ ਅੱਛਾ ਕੰਮ ਕਰ ਰਹੀ ਹੈ। ਸੋ ਅਸੀਂ ਸਾਰੇ ਮਿਲ ਕੇ, ਔਰ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕੱਲ੍ਹ ਮੁੱਖ ਮੰਤਰੀ ਸਾਹਿਬ ਦਾ ਜਨਮ ਦਿਨ ਵੀ ਹੈ ਜੀ, ਮੈਂ ਮੁੱਖ ਮੰਤਰੀ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ। ਕੱਲ੍ਹ ਅਸੀਂ ਇੱਥੇ ਨਾਭਾ ਦੇ ਵਿੱਚ ਇੱਕ ਬਲੱਡ ਕੈਂਪ ਵੀ ਲਾ ਰਹੇ ਹਾਂ। ਜਨਮ ਦਿਹਾੜਾ ਜਿਹੜਾ ਜੀ ਉਹ ਬਲੱਡ ਕੈਂਪ ਲਾ ਕੇ ਕਿਸੇ ਨੂੰ ਖੂਨਦਾਨ ਦੇ ਕੇ, ਕਿਸੇ ਨੂੰ ਨਵੀਂ ਜ਼ਿੰਦਗੀ ਦੇ ਕੇ ਉਹ ਮਨਾਇਆ ਜਾ ਰਿਹਾ, ਕਿਉਂਕਿ ਭਗਵੰਤ ਮਾਨ ਸਾਹਿਬ ਜਿੱਥੇ ਐਜ਼ ਏ ਇਨਸਾਨੀਅਤ, ਐਜ਼ ਏ ਹਿਊਮਨ ਬੀਇੰਗ ਔਰ ਐਜ਼ ਏ ਰਾਜਨੀਤਿਕ ਤੌਰ 'ਤੇ ਐਜ਼ ਏ ਚੀਫ ਮਿਨਿਸਟਰ ਔਰ ਪੰਜਾਬ ਦੇ ਨਾਲ ਦਰਦ ਰੱਖਣ ਵਾਲੇ, ਮੇਰਾ ਖਿਆਲ ਆ ਇਹ ਪਹਿਲੀ ਵਾਰੀ ਮੈਂ ਮਹਿਸੂਸ ਕਰ ਰਿਹਾ ਕਿ ਕੋਈ ਮੁੱਖ ਮੰਤਰੀ ਜਿਹਦੇ ਜਨਮ ਦਿਨ 'ਤੇ ਇਹ ਕੈਂਪ ਲੱਗ ਰਹੇ ਨੇ ਜੀ, ਖੂਨਦਾਨ ਕੈਂਪ ਲੱਗ ਰਹੇ ਨੇ, ਬਹੁਤ ਵੱਡੀ ਗੱਲ ਹੈ ਜੀ। ਸੋ ਇਹ ਵੀ ਹੋਣ ਜਾ ਰਿਹਾ ਔਰ ਅਸੀਂ ਸਾਰੇ ਮਿਲ ਕੇ ਸਾਡੇ 'ਚ ਸਭ ਤੋਂ ਵੱਡੀ ਗੱਲ ਜਿਹੜੀ ਹੈ ਜੀ, ਜਿਹੜੀ ਆਮ ਲੋਕ ਮਹਿਸੂਸ ਕਰਦੇ ਆ ਕਿ MLA ਨੂੰ ਮਿਲਣਾ ਬਹੁਤ ਈਜ਼ੀ ਹੈ ਜੀ, ਮਿਨਿਸਟਰ ਨੂੰ ਮਿਲਣਾ ਬਹੁਤ ਈਜ਼ੀ ਹੈ ਜੀ, ਹਰੇਕ ਨੂੰ ਆਪਣਾ ਰਾਬਤਾ ਬਣਾ ਕੇ ਤੁਸੀਂ ਆਪਣੇ ਦਿਲ ਦੀ ਗੱਲ ਦੱਸ ਸਕਦੇ ਹੋ। ਪਿਛਲੀਆਂ ਸਰਕਾਰਾਂ ਨੇ ਤਾਂ ਕਦੇ ਸੁਣੀ ਨਹੀਂ ਜੀ, ਕਦੇ ਦਿਲ ਦੀ ਗੱਲ ਕਰਨੀ ਤਾਂ ਕੀ ਸੀਗੀ, ਕੋਈ ਚਾਹ ਨਹੀਂ ਸੀ ਪੁੱਛਦਾ, ਕੋਈ ਪਾਣੀ ਨਹੀਂ ਸੀ ਪੁੱਛਦਾ। ਸਾਡਾ ਇੱਥੇ ਦਫ਼ਤਰ ਆ ਨਾਭੇ ਔਰ ਇਹ ਦਫ਼ਤਰ ਦੇ ਵਿੱਚ ਆਏ ਗਏ ਨੂੰ ਮੈਂ ਇਸ ਨੂੰ ਆਪਣਾ ਦਫ਼ਤਰ ਨਹੀਂ ਮੰਨਦਾ, ਮੈਂ ਇਹਨੂੰ ਆਪਣਾ ਮੰਦਰ ਮੰਨਦਾ ਕਿ ਜਿਹੜਾ ਇੱਥੇ ਆਵੇ ਉਹਨੂੰ ਪਾਣੀ ਪਿਲਾਓ, ਉਹਨੂੰ ਚਾਹ ਪਿਲਾਓ ਔਰ ਉਹਦੀ ਇੱਜ਼ਤ ਸਨਮਾਨ ਕਰਕੇ ਪੁੱਛੋ ਕਿ ਕਿਹੜਾ ਕੰਮ ਹੈ ਅਤੇ ਉਹਨਾਂ ਨੂੰ ਪੂਰਾ ਬਣਦਾ ਮਾਣ ਸਤਿਕਾਰ। ਕੰਮ ਹੋਣਾ ਨਾ ਹੋਣਾ ਇਹ ਕਾਨੂੰਨ ਦੇ ਉੱਪਰ ਆਧਾਰਿਤ ਹੈ, ਕਈ ਪੇਚੀਦਾ ਮਾਮਲੇ ਹੁੰਦੇ ਆ ਜੀ, ਉਹ 'ਚ ਟਾਈਮ ਵੀ ਲੱਗ ਜਾਂਦਾ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਰਾਈਟ ਵੇ ਕੰਮ ਜਿਹੜਾ ਹੋਵੇ। ਇਹ ਬਦਲਾਅ ਹੈ ਜੀ, ਇਹ ਬਦਲਾਅ।
ਪਾਰਟੀ ਹਮੇਸ਼ਾ ਪਹਿਲੇ ਦਿਨ ਤੋਂ ਹੀ ਰੈਗੂਲਰ ਕੰਮ ਕਰਦੀ ਆ ਰਹੀ ਹੈ ਔਰ ਖਾਸ ਕਰਕੇ ਜਿੰਨੇ ਕਿ ਸਾਡੇ ਪਾਰਟੀ ਦੇ ਵਲੰਟੀਅਰ ਜਿਹੜੇ ਕਿ ਬਹੁਤ ਮਿਹਨਤ ਅਤੇ ਸ਼ਿੱਦਤ ਨਾਲ ਪੁਰਾਣੇ ਟਾਈਮ ਤੋਂ ਲੱਗੇ ਹੋਏ ਨੇ, ਉਹਨਾਂ ਸਾਰਿਆਂ ਨੂੰ ਕਿਸੇ ਨਾ ਕਿਸੇ ਅਹੁਦੇ ਦੇ ਉੱਤੇ ਪਾਰਟੀ ਐਡਜਸਟ ਕਰਕੇ ਨਾਲ ਕੰਮ ਦੇਣਾ ਚਾਹੁੰਦੀ ਹੈ ਅਤੇ ਨਾਲ ਪਾਰਟੀ ਦੀ ਮਜ਼ਬੂਤੀ ਵੀ ਹੁੰਦੀ ਹੈ ਇਸ ਨਾਲ।
ਅੱਜ ਕਿਹੜੇ ਕਿਹੜੇ ਅਹੁਦੇ ਦਿੱਤੇ ਗਏ ਨੇ?
ਅੱਜ ਇਹ ਤਕਰੀਬਨ ਸਾਰੇ ਬਲਾਕ ਪ੍ਰਧਾਨ ਨੇ, ਜਿਵੇਂ ਕਿ ਨਾਭਾ ਦੇ ਵਿੱਚ ਜਿੰਨੇ ਬਲਾਕ ਪ੍ਰਧਾਨ, ਪਹਿਲਾਂ ਸਾਡਾ ਪੁਰਾਣਾ ਸਿਸਟਮ ਸੀਗਾ 4 ਬਲਾਕ ਪ੍ਰਧਾਨ, ਪਰ ਅੱਜ ਮੇਰੇ ਖਿਆਲ 'ਚ ਇੱਥੇ ਆਪਾਂ ਬਣਾਏ ਹੈ 21 ਬਲਾਕ ਪ੍ਰਧਾਨ ਬਣਾਏ ਹੈ, ਜਿਹਦੇ ਵਿੱਚ ਕਿ ਪਹਿਲਾਂ ਨੀਚੇ ਸਰਕਲ ਹੁੰਦੇ ਸੀ, ਹੁਣ ਅਸੀਂ ਉਹ ਸਰਕਲਾਂ ਨੂੰ ਵਿੱਚੋਂ ਖਤਮ ਕਰਕੇ ਸਾਰਾ ਕੰਮ ਜਿਹੜਾ ਉਹ ਬਲਾਕ ਪ੍ਰਧਾਨਾਂ ਨੂੰ ਦਿੱਤਾ। ਜਿਵੇਂ ਕਿ ਤਕਰੀਬਨ ਹਰ ਪਿੰਡ ਦੇ ਵਿੱਚ ਜੇ ਬਲਾਕ ਪ੍ਰਧਾਨ ਲੱਗਣਗੇ, ਵਾਰਡ 'ਚ ਲੱਗਣਗੇ, ਇਹਨਾਂ ਨੂੰ 2-2 ਵਾਰਡਾਂ ਆਉਣਗੀਆਂ।
ਜਾਂ ਵੱਧ ਤੋਂ ਵੱਧ 3 ਵਾਰਡ ਆ ਜਾਂ 10 ਤੋਂ 12 ਪਿੰਡ ਤੱਕ। ਇਸ ਕਰਕੇ ਏਰੀਆ ਪਹਿਲਾਂ ਨਾਲੋਂ ਕਈ ਗੁਣਾ ਘੱਟ ਹੋ ਗਿਆ। ਉਹ ਇਸੇ ਕਰਕੇ ਹੈ ਕਿ ਜਿੰਨਾ ਏਰੀਆ ਘੱਟ ਹੋਊਗਾ, ਜਿੱਥੇ ਪਾਰਟੀ ਦੀ ਪਹੁੰਚ ਜਿਹੜੀ ਹੈ ਬਹੁਤ ਜਲਦੀ ਅਤੇ ਮਜ਼ਬੂਤੀ ਹੋਊਗੀ।
ਕੀ ਲੱਗਦਾ ਲੋਕ ਸਭਾ ਚੋਣਾਂ ਦਾ ਫਿਰ ਆਗਾਜ਼ ਤੁਸੀਂ ਕਰੇ ਦਿੱਤਾ ਮਤਲਬ?
ਲੋਕ ਸਭਾ ਚੋਣਾਂ ਦਾ ਆਗਾਜ਼ ਤਾਂ ਹੋ ਹੀ ਗਿਆ ਜੀ। ਉਸ ਕਰਕੇ ਹੁਣ ਸਾਡੀ ਪਾਰਟੀ ਦੀਆਂ ਜਿਹੜੀਆਂ ਡਿਊਟੀਆਂ ਨੇ ਇੱਥੇ ਪੰਜਾਬ ਵਾਲਿਆਂ ਦੀਆਂ, ਹਰਿਆਣੇ 'ਚ ਵੀ ਲੱਗ ਚੁੱਕੀਆਂ ਨੇ, ਛੱਤੀਸਗੜ੍ਹ ਵੀ ਲੱਗੀਆਂ ਸੀ ਪਹਿਲਾਂ, ਅਤੇ ਹੁਣ ਮੈਂ ਆਪ ਖੁਦ ਸਗੋਂ ਉੱਥੇ ਆਪਣੇ ਨਰਵਾਣੇ ਜਾ ਰਿਹਾ। ਨਰਵਾਣੇ vidhan sabha 'ਚ ਮੇਰੀ ਵੀ ਡਿਊਟੀ ਲੱਗੀ ਹੈ, ਮਾਨ ਸਾਹਿਬ ਦੀ ਵੀ ਸ਼ਾਇਦ ਕਿਤੇ ਨਾ ਕਿਤੇ ਹੋਊਗੀ। ਇਹਨਾਂ ਤੋਂ ਵੀ ਉਹ ਕੰਮ ਲੈਣੇ ਨੇ। ਜਿਵੇਂ ਇਹ ਹੁਣ ਸਾਰਾ ਜਿੰਨਾ ਵੀ ਸਾਡੇ ਬਲਾਕ ਪ੍ਰਧਾਨ ਨੇ, ਇਹਨਾਂ ਦੇ ਹਵਾਲੇ ਅਗਰ ਪਾਰਟੀ ਨੇ ਇਹਨਾਂ 'ਤੇ ਪੂਰਾ ਇਤਬਾਰ ਕੀਤਾ, ਬਟ ਪਾਰਟੀ ਦੇ ਇਹ ਪੁਰਾਣੇ ਵਲੰਟੀਅਰ ਨੇ, ਪਾਰਟੀ ਇਹਨਾਂ ਨੂੰ ਇਹ ਇੱਕ ਤਰ੍ਹਾਂ ਦੇ ਪਿੱਲਰ ਨੇ ਪਾਰਟੀ ਦੇ। ਹਾਂਜੀ,
ਕੀ ਲੱਗਦਾ ਜਿਹੜਾ ਕਾਂਗਰਸ 'ਚ ਜਿਹੜੇ ਹੈਗੇ ਘਰ ਵਾਪਸੀ ਹੋਈ, ਉਹਦੇ ਨਾਲ ਕੋਈ ਫਰਕ ਪਏਗਾ, ਜਿਵੇਂ ਡਾਕਟਰ ਵੇਰਕਾ ਹੋਰ ਕਈ ਜਿਹੜੇ ਆਗੂ ਆਏ ਨੇ?
ਉਹ ਕੋਈ ਫਰਕ ਨਹੀਂ ਪੈਣਾ ਜੀ। ਉਹ ਤਾਂ ਇਹ ਹੈ ਵੀ ਸਿਰਫ ਉਹਨਾਂ ਨੂੰ ਵਿਚਾਰਿਆਂ ਨੂੰ ਕਿਤੇ ਜਗ੍ਹਾ ਨਹੀਂ ਲੱਭ ਰਹੀ। ਉਹ ਜਿਵੇਂ ਚੂਹੇ ਦੀ ਖੱਡ 'ਚ ਪਾਣੀ ਪੈ ਜਾਂਦਾ, ਕਦੇ ਉੱਧਰੋਂ ਭੱਜ ਲੈਂਦਾ, ਉੱਧਰੋਂ ਦੇਖਦਾ, ਉੱਧਰੋਂ ਭੱਜ ਲੈਂਦਾ, ਉਹਨਾਂ ਦਾ ਇਹ ਹਾਲ ਹੈ। ਇਸ ਟਾਈਮ ਕਾਂਗਰਸ ਦਾ ਕੋਈ ਅਸਤਿਤਵ ਨਹੀਂ ਹੈ ਪੰਜਾਬ 'ਚ।
ਮਹਾ ਡਿਬੇਟ ਨੂੰ ਲੈ ਕੇ ਕਈ ਪਾਰਟੀਆਂ ਜਿਹੜੀ ਬੈਕਫੁੱਟ ਤੇ।
ਸਭ ਭੱਜ ਜਾਣਗੇ ਜੀ, ਸਭ ਭੱਜ ਜਾਣਗੇ, ਸਭ ਭੱਜ ਜਾਣਗੇ। ਤੁਸੀਂ ਦੇਖਦੇ ਰਹੋ, ਕਿਸੇ ਕੋਲ ਕੋਈ ਮੁੱਦਾ ਹੀ ਹੈ ਨਹੀਂ। ਕਿਸੇ ਨੇ ਕੰਮ ਕਰਿਆ ਹੋਵੇ, ਪਬਲਿਕ ਦਾ ਕੰਮ ਕਰਿਆ ਹੋਵੇ, ਲੋਕਾਂ ਦੇ ਕੰਮ ਕਰੇ ਹੋਣ, ਤਾਂ ਜਾ ਕੇ ਉੱਥੇ ਕੁਝ ਬੋਲਣਗੇ। ਮਾਨ ਸਾਹਿਬ ਨੇ ਡੇਢ ਡੇਢ ਸਾਲ ਦੇ ਵਿੱਚ ਇੰਨੇ ਕੰਮ ਕੀਤੇ ਹੈ, ਅਤੇ ਇੰਨੇ ਕੰਮ ਤਾਂ ਮੇਰੇ ਖਿਆਲ 'ਚ ਉਹਨਾਂ ਨੇ ਕਦੇ ਡੇਢ ਸਦੀ 'ਚ ਨਹੀਂ ਕੀਤੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਹਰਮਨ ਪਿਆਰੇ ਨੇਤਾ ਗੁਰਦੇਵ ਸਿੰਘ ਜੀ ਦੇਵਮਾਨ MLA Nabha ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਜ਼ਿੰਮੇਵਾਰੀ ਬਲਾਕ ਪ੍ਰਧਾਨ ਦੀ ਸੌਂਪੀ ਹੈ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਪੂਰੀ ਇਮਾਨਦਾਰੀ ਤਨਦੇਹੀ ਨਾਲ ਪਾਰਟੀ ਨਾਲ ਅਤੇ ਮਾਨ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਨਾਲ ਖੜ੍ਹੇ ਹਾਂ ਅਤੇ ਹਮੇਸ਼ਾ ਪਾਰਟੀ ਲਈ ਚੜ੍ਹਦੀ ਕਲਾ ਲਈ ਕੰਮ ਕਰਦੇ ਰਹਾਂਗੇ।
ਸਾਨੂੰ ਦੇਖੋ, ਪਾਰਟੀ ਨੇ 1.5 ਸਾਲ ਪਹਿਲਾਂ ਵੀ ਜ਼ਿੰਮੇਵਾਰੀ ਦਿੱਤੀ ਸੀ, ਅਸੀਂ ਪੂਰੇ ਜ਼ਿੰਮੇਵਾਰੀ ਨਾਲ ਧੰਨ ਦੇ ਨਾਲ ਕੰਮ ਕੀਤਾ। ਹੁਣ ਸਾਡੇ ਮੇਘ ਚੰਦ ਸ਼ੇਰ ਮਾਜਰਾ ਜ਼ਿਲ੍ਹਾ ਪ੍ਰਧਾਨ, ਸਾਡੇ MLA ਸਾਹਿਬ ਦੇਵ ਮਾਨ ਜੀ ਨੇ ਦੁਬਾਰਾ ਫਿਰ ਸਾਨੂੰ ਜ਼ਿੰਮੇਵਾਰੀ ਸਮਝਦੇ ਹੋਏ ਜ਼ਿੰਮੇਵਾਰੀ ਸੰਭਾਈ ਹੈ। ਅਸੀਂ ਇਹਨਾਂ ਨੂੰ ਇੰਨਾ ਕੁ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਪਹਿਲਾਂ ਵੀ ਕੋਈ ਕਮੀ ਨਹੀਂ ਛੱਡ ਦਿੱਤੀ। ਅਸੀਂ ਆਉਣ ਵਾਲੇ 2024 ਦੇ ਇਲੈਕਸ਼ਨਾਂ ਦੇ ਵਿੱਚ ਕਿਸੇ ਵੀ ਪਾਸੋਂ ਕੋਈ ਕਮੀ ਨਹੀਂ ਹੋਣ ਦੇਵਾਂਗੇ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਪਾਰਟੀ ਦਾ ਪੂਰਾ ਸਾਥ ਦੇਵਾਂਗੇ। ਸਾਡੇ 'ਤੇ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਜ਼ਿੰਮੇਵਾਰੀ ਨਿਭਾਉਣੀ ਹੈ। ਸਾਡੀ ਸ਼ਹਿਰ ਦੀ ਜ਼ਿੰਮੇਵਾਰੀ ਹੈ, ਸ਼ਹਿਰ ਪ੍ਰਤੀ ਇਹਨਾਂ ਨੂੰ ਕਿਸੇ ਵੀ ਪਾਸੋਂ ਕੋਈ ਸਮੱਸਿਆ ਨਹੀਂ ਆਉਣ ਦਿੱਤੀ।
ਅੱਜ ਪਾਰਟੀ ਨੇ ਬਹੁਤ ਸਾਰਾ ਮਾਣ ਬਖਸ਼ਿਆ। ਸੋ ਪਹਿਲਾਂ ਵੀ ਅਸੀਂ ਬਲਾਕ ਪ੍ਰਧਾਨ ਸੀ, ਹੁਣ ਦੁਬਾਰੇ ਫੇਰ ਸਾਨੂੰ ਬਲਾਕ ਪ੍ਰਧਾਨ ਲਾਇਆ ਸਾਡੇ ਕੰਮਾਂ ਨੂੰ ਦੇਖਦੇ ਹੋਏ। ਸੋ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ, ਅਸੀਂ ਬਹੁਤ ਤਨਦੇਹੀ ਨਾਲ ਨਿਭਾਵਾਂਗੇ, ਇਮਾਨਦਾਰੀ ਨਾਲ। ਅਸੀਂ ਭਗਵੰਤ ਮਾਨ ਸਾਹਿਬ ਦੀ ਸੋਚ ਨਾਲ ਜੁੜੇ ਹੋਏ ਲੋਕ ਹਾਂ। ਭ੍ਰਿਸ਼ਟਾਚਾਰ ਖਤਮ ਕਰਨਾ, ਲੋਕਾਂ ਨੂੰ ਨੌਕਰੀਆਂ ਦੇਣੀਆਂ, ਸੋ ਆਪਣਾ ਜਿਹੜਾ ਰੰਗਲਾ ਪੰਜਾਬ ਹੈ ਉਹਦੇ ਅਸੀਂ ਸੁਪਨੇ ਦੇਖ ਰਹੇ ਹਾਂ। ਸੋ ਅਸੀਂ ਭਗਵੰਤ ਮਾਨ ਜੀ ਦੇ ਨਾਲ ਆ, ਉਹਦੇ ਸਿਪਾਹੀ ਹਾਂ।
ਜਿਵੇਂ ਪਾਰਟੀ ਨੇ ਸਾਡੀ ਡਿਊਟੀ ਲਾਈ ਜੀ, ਬਲਾਕ ਇੰਚਾਰਜ ਸਾਨੂੰ ਲਾਇਆ, ਤੋ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਮਿਹਨਤ ਕਰਾਂਗੇ। ਪਹਿਲਾਂ ਵੀ ਕਰਦੇ ਆ ਰਹੇ ਤੇ ਅੱਗੇ ਵੀ ਕਰਾਂਗੇ।